ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
84 ਦੇ ਸਿੰਘ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦੀ ਗੈਲਰੀ ਦਾ ਉਦਘਾਟਨ। ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਜੀ ਦੀ ਪਰਿਕਰਮਾ ਵਿੱਚ 1984 ਦੇ ਸਿੱਖ ਸ਼ਹੀਦਾਂ ਦੀ ਯਾਦਗਾਰ ਵਜੋਂ ਸ਼ਹੀਦੀ ਗੈਲਰੀ ਦਾ ਉਦਘਾਟਨ ਕੀਤਾ ਗਿਆ। ਇਹ ਗੈਲਰੀ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ ਵੱਲੋਂ ਬੜੀ ਹੀ ਸ਼ਿੱਦਤ ਤੇ ਸੂਝ ਨਾਲ ਬਣਾਈ ਗਈ ਹੈ। ਇਸ ਗੈਲਰੀ ਵਿੱਚ ਖਾਸ ਤੌਰ ਤੇ 84 ਦੇ ਮੁੱਖ ਸ਼ਹੀਦ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਭਾਈ ਅਮਰੀਕ ਸਿੰਘ ਜੀ, ਭਾਈ ਕਰਤਾਰ ਸਿੰਘ ਜੀ ਤੇ ਹੋਰ ਸਿੱਖ ਸ਼ਹੀਦਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ। ਇਸ ਮੌਕੇ ਤੇ ਮੌਜੂਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ ਸਿੱਖਾਂ ਤੇ ਲਗਾਤਾਰ ਹੁੰਦੇ ਹਮਲਿਆਂ ਬਾਰੇ ਤੇ ਸਰਕਾਰ ਵੱਲੋਂ 40 ਸਾਲ ਪਹਿਲਾਂ ਕੀਤੇ ਗਏ ਇਸ ਹਮਲੇ ਤੇ ਇਸ ਸ਼ਹੀਦੀ ਗੈਲਰੀ ਦੀ ਯਾਦਗਾਰ ਬਾਰੇ ਕੀ ਕਿਹਾ ਗਿਆ, ਆਓ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੁਲਕ ਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਗੁਰੂ ਘਰਾਂ ਨੂੰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਹੀ ਹਮਲਿਆਂ ਦੇ ਰੂਪ ਦੇ ਵਿੱਚ ਸਿਧਾਂਤਕ ਤੌਰ ਤੇ ਕੁਚਲਣ ਦਾ ਯਤਨ ਕੀਤਾ, ਪਰ ਆਜ਼ਾਦ ਭਾਰਤ ਦੇ ਵਿੱਚ ਕਾਂਗਰਸ ਸਰਕਾਰ ਵੱਲੋਂ ਜੂਨ 1984 ਦੇ ਵਿੱਚ ਇਹ ਬਲੂ ਸਟਾਰ ਆਪਰੇਸ਼ਨ ਕਰਕੇ ਇਸ ਧਰਤੀ ਦੇ ਉੱਤੇ ਮਰਦੇ ਮੁਜਾਹਿਦ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪ੍ਰਤਿਗਿਆ ਕੀਤੀ ਸੀ, ਉਹਨਾਂ ਦੇ ਨਾਲ ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ All India Sikh Student Federation, ਜਿਨ੍ਹਾਂ ਨੇ ਇਸ ਅਕਾਲ ਤਖਤ ਦੇ ਸਨਮੁਖ ਹੋ ਕੇ ਇਹ ਪ੍ਰਤਿਗਿਆ ਕੀਤੀ ਕਿ ਸਤਿਗੁਰੂ ਜੀ, ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਉਹਨਾਂ ਨੂੰ ਕੌਲਾਂ ਨੂੰ ਪੂਰੇ ਪੁਗਾਇਆ, ਪੂਰੇ ਨਹੀਂ ਪੁਗਾਇਆ, ਜਿਹੜੇ ਵੀ ਚੜ੍ਹ ਕੇ ਆਏ ਸੀ ਉਹਨਾਂ ਨੂੰ ਉਹਨਾਂ ਦੇ ਨਾਲ ਮੁਕਾਬਲਾ ਕਰਦੇ ਹੋਏ ਜਿਹੜੀਆਂ ਇੱਥੇ ਸ਼ਹੀਦੀਆਂ ਪਾਈਆਂ। ਸੋ ਕਾਂਗਰਸ ਨੇ ਇੱਕ ਕਲੰਕ ਬੜਾ ਵੱਡਾ ਆਜ਼ਾਦ ਭਾਰਤ ਦੇ ਵਿੱਚ ਖੱਟਿਆ ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਦਮਦਮੀ ਟਕਸਾਲ ਦੇ ਮੁਖੀ ਉਹਨਾਂ ਦੀ ਪਵਿੱਤਰ ਸੰਤ ਬਾਬਾ ਠਾਕਰ ਸਿੰਘ ਜੀ ਨੇ ਇੱਥੇ ਅਕਾਲ ਤਖਤ ਸਾਹਿਬ ਦੀ ਨਵੇਂ ਤਰ੍ਹਾਂ ਰਚਨਾ ਸ਼ੁਰੂ ਕੀਤੀ ਸੀ, ਰਚਨਾ ਕਹਿਣ ਤੋਂ ਭਾਵ ਬਿਲਡਿੰਗ ਦੀ ਉਸਾਰੀ, ਤੇ ਉਸ ਵੇਲੇ ਇਹ ਵੀ ਫੈਸਲਾ ਹੋਇਆ ਸੀ ਕਿ ਇੱਥੇ ਇੱਕ ਉਹਨਾਂ ਮਹਾਨ ਬਲੂ ਸਟਾਰ ਦੇ ਸਾਰੇ ਸ਼ਹੀਦਾਂ ਦੀ ਪਵਿੱਤਰ ਯਾਦ ਦੇ ਵਿੱਚ ਇੱਕ ਗੈਲਰੀ ਵੀ ਬਣਾਈ ਜਾਊਗੀ। ਸੋ ਉਹ ਗੈਲਰੀ ਦੇ ਵਿੱਚ ਮੌਜੂਦਾ ਮੁਖੀ ਸਾਡੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਇਹ ਬਿਲਡਿੰਗ ਤਾਂ ਪਹਿਲਾਂ ਹੀ ਉਸਾਰ ਲਈ ਸੀ, ਪਰ ਇਹਦੇ ਵਿੱਚ ਕਿਉਂਕਿ ਤਸਵੀਰਾਂ ਉਹਨਾਂ ਦੀਆਂ ਸਾਰਿਆਂ ਦੀਆਂ ਲੱਗਣੀਆਂ ਸੀ ਜਿਨ੍ਹਾਂ ਨੇ ਇੱਥੇ ਸ਼ਹਾਦਤ ਪਾਈ ਆ। ਕੁਛ ਤਾਂ ਜਿਹੜੇ ਸਾਡੇ ਮੁਖੀ ਸਾਹਿਬਾਨ ਜਿਨ੍ਹਾਂ ਨੇ ਇੱਥੇ ਲੋਹਾ ਲਿਆ, ਕੁਛ ਇੱਥੇ ਜਿਹੜੇ ਯਾਤਰੂ ਆਏ ਸੀਗੇ ਉਹ ਬੱਚੇ, ਭੁਝੰਗੀ, ਬੀਬੀਆਂ, ਉਹਨਾਂ ਨੂੰ ਵੀ ਮੌਕੇ ਦੀ ਇਸ ਜ਼ਾਲਮ ਸਰਕਾਰ ਨੇ ਬਖਸ਼ਿਆ ਨਹੀਂ। ਸੋ ਅੱਜ ਉਹਨਾਂ ਮਹਾਨ ਮਹਾਂਪੁਰਸ਼ਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਅਮਰ ਸ਼ਹੀਦ ਜਿਹੜੇ All India Sikh Student Federation ਦੇ ਪ੍ਰਧਾਨ ਰਹੇ, ਬਾਬਾ ਠਾਰਾ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ ਦੀ, ਉਹਨਾਂ ਦੇ ਨਾਲ ਸਮੂਹਿਕ ਤੌਰ 'ਤੇ ਸਾਰੇ ਸ਼ਹੀਦਾਂ ਦੀ ਇਹ ਜਿਹੜੀ ਯਾਦਗਾਰ ਇੱਥੇ ਸਥਾਪਿਤ ਕੀਤੀ ਗਈ ਆ। ਮੈਂ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿਉਂਕਿ ਬੜੇ ਚਿਰ ਦੀ ਲੋਕਾਂ ਦੀ ਤਾਂਘ ਸੀ ਵੀ ਇਹਦਾ ਕਦ ਉਦਘਾਟਨ ਹੋਵੇ, ਉਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਸ਼ਹੀਦਾਂ ਦੇ ਜੋੜ ਮੇਲੇ ਲੱਗਦੇ ਆ, ਸ਼ਹੀਦਾਂ ਦੇ ਆਪਾਂ ਰੋਸ ਨਹੀਂ ਕਰਦੇ, ਉਹਨਾਂ ਦੀ ਪਵਿੱਤਰ ਯਾਦ ਤੋਂ ਅਸੀਂ ਸੇਧ ਵੀ ਲੈਂਦੇ ਅਤੇ ਸਿੱਖ ਕੌਮ ਦਾ ਸਰਮਾਇਆ ਵੀ ਸ਼ਹੀਦ ਹੀ ਆ। ਅਸੀਂ ਜਿੱਥੇ ਉਹਨਾਂ ਸ਼ਹੀਦਾਂ ਤੋਂ ਪ੍ਰੇਰਨਾ ਲੈਂਦੇ ਹਾਂ, ਮੌਜੂਦਾ ਤੌਰ ਦੇ ਉੱਤੇ ਮੈਂ ਸਮਝਦਾ ਦਮਦਮੀ ਟਕਸਾਲ ਦਾ ਬੜਾ ਵੱਡਾ ਯੋਗਦਾਨ ਰਿਹਾ। ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨੇ ਵੀ ਇੱਥੇ ਮਰਿਆਦਾ ਦਾ ਉਲੰਘਣ ਹੋਇਆ, ਆਪਣਾ ਸੀਸ ਭੇਟ ਕੀਤਾ। ਉਹਨਾਂ ਤੋਂ ਬਾਅਦ ਸੰਤ ਬਾਬਾ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਦਾ ਬੁੰਗਾ ਇੱਥੇ ਸਥਾਪਿਤ ਆ, ਉਹਨਾਂ ਨੇ ਵੀ ਇੱਥੇ ਸ਼ਹਾਦਤ ਦਿੱਤੀ ਅਤੇ ਮੌਜੂਦਾ ਸਮੇਂ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਵੀ ਸ਼ਹਾਦਤ ਦਿੱਤੀ, ਜਿਨ੍ਹਾਂ ਦਾ ਵੀ ਸਮੁੱਚੇ ਤੌਰ 'ਤੇ ਸ਼ਹੀਦਾਂ ਦਾ ਬੁੰਗਾ ਉੱਤੇ ਸਥਾਪਿਤ ਆ। ਸੋ ਅੱਜ ਇਸ ਬੜੇ ਲੰਬੇ ਅਰਸੇ ਤੋਂ ਸਾਰਿਆਂ ਦੀ ਇਹ ਮੰਗ ਅਤੇ ਚਾਹਨਾ ਸੀ ਕਿ ਇਹਦਾ ਉਦਘਾਟਨ ਕੀਤਾ ਜਾਵੇ। ਸੋ ਉਚੇਚੇ ਤੌਰ 'ਤੇ ਬਾਬਾ ਜੀ ਦਾ ਧੰਨਵਾਦ ਕਰਦਾ ਔਰ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ, ਜਿਨ੍ਹਾਂ ਨੇ ਅੱਜ ਇਹ ਉਦਘਾਟਨ ਕੀਤਾ। ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ, ਔਰ ਉਚੇਚੇ ਤੌਰ 'ਤੇ ਵਿਦੇਸ਼ ਦੇ ਵਿੱਚੋਂ ਬਾਬਾ ਧਰਮ ਸਿੰਘ ਜੀ, ਉਹ ਉਚੇਚੇ ਤੌਰ 'ਤੇ ਪਹੁੰਚੇ ਆ। ਸੋ ਸਾਰਿਆਂ ਦਾ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਾਹਿਬ, ਉਹ ਵੀ ਪਹੁੰਚੇ ਆ। ਸੋ ਮੈਂ ਇਹ ਵੀ ਅਰਦਾਸ ਗੁਰੂ ਚਰਨਾਂ ਵਿੱਚ ਕਰਦਾ, ਸਤਿਗੁਰ ਜੀ, ਇਹ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਉਹ ਸਾਡੇ ਲਈ ਪ੍ਰੇਰਨਾ ਸਰੋਤ ਵੀ ਆ। ਇਹ ਮੌਕੇ ਦੀਆਂ ਸਰਕਾਰਾਂ ਆਜ਼ਾਦ ਭਾਰਤ ਦੇ ਵਿੱਚ ਵੀ ਅੱਜ ਸਿਧਾਂਤਕ ਤੌਰ 'ਤੇ ਪਹਿਲਾਂ ਸਿੱਧੀਆਂ ਸੀ, ਹੁਣ ਅਲੁਕਵੇਂ ਤੌਰ ਦੇ ਉੱਤੇ ਯਤਨਸ਼ੀਲ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਪਾਤਸ਼ਾਹ ਜੀ ਦੀ ਪਵਿੱਤਰ ਆਜ਼ਮਤ ਨੂੰ ਕਿਸੇ ਨਾ ਕਿਸੇ ਤਰ੍ਹਾਂ ਖੋਰਾ ਲਾਉਣਾ, ਪਰ ਖਾਲਸਾ ਹਮੇਸ਼ਾ ਸੁਚੇਤ ਰਹਿੰਦਾ।
ਕੌਮ ਨੂੰ ਵੀ ਬੇਨਤੀ ਕਰਦਾ, ਇੱਕ ਥਾਂ ਸਾਰੇ ਇਕੱਤਰ ਹੋਈਏ ਤਾਂ ਕਿ ਇਹ ਜਿਹੜੇ ਲੁਕਵੇਂ ਸਿਧਾਂਤਕ ਜਿਹੜੇ ਸਾਡੇ 'ਤੇ ਹਮਲੇ ਹੋ ਰਹੇ, ਇਹਦਾ ਜ਼ਬਰ ਦਾ ਸਬਰ ਦੇ ਨਾਲ ਅਸੀਂ ਸਾਰੇ ਮੁਕਾਬਲਾ ਕਰੀਏ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਨਾ ਨਵੰਬਰ 1984 ਸਿੱਖ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲੀਆਂ, ਨਾ ਬੰਦੀ ਸਿੰਘਾਂ ਦੀ ਰਿਹਾਈ ਹੋਈ। ਲੱਗਦਾ ਅੱਜ ਵੀ ਸਰਕਾਰਾਂ ਦੀ ਕੋਈ ਸਿੱਖ ਵਿਰੋਧੀ ਮਾਨਸਿਕਤਾ ਤਬਦੀਲੀ ਆਈ ਹੈ ਕੋਈ?
ਦੇਖੋ, ਜਿਹੜੇ ਦਿੱਲੀ ਦੇ ਵਿੱਚ ਜਦੋਂ ਨਸਲਕੁਸ਼ੀ ਸਿੱਖਾਂ ਦੀ ਹੋਈ ਤੇ ਉੱਥੇ ਬਹੁਤ ਵੱਡੇ ਪੱਧਰ 'ਤੇ ਉਹਨਾਂ ਦੇ ਜਿੰਨੇ ਵੀ ਸਿੱਖ ਪਰਿਵਾਰ ਜਾਂ ਪੰਜਾਬੀ ਸੀ, ਉਹਨਾਂ ਦੀਆਂ ਸ਼ਹੀਦੀਆਂ ਉੱਥੇ ਹੋਈਆਂ। ਤੇ ਸਾਡਾ ਤਾਂ ਗਿਲਾ ਹੀ ਇਸ ਗੱਲ 'ਤੇ ਰਿਹਾ ਕਿ ਆਹ ਬਲੂ ਸਟਾਰ ਤੋਂ ਲਾਓ 84 ਤੋਂ 16 ਤੇ 40 ਸਾਲ ਹੋ ਗਏ, ਤੇ ਮੈਂ ਸਮਝਦਾ ਜਿੱਥੇ ਕੋਈ ਆਪਣਾ ਇੰਟਰਸਟ ਹੋਵੇ ਚਾਹੁੰਦੇ ਦਿਨਾਂ 'ਚ ਉੱਥੇ ਇਨਸਾਫ ਦੇ ਦਿੰਦੇ, ਪਰ ਸਾਨੂੰ ਇਨਸਾਫ ਨਹੀਂ ਮਿਲਦਾ। ਇਹੋ ਹੀ ਸਾਡੀ ਇੱਕ ਰੋਸ ਆ। ਤੇ ਉਹ ਤੋਂ ਇਲਾਵਾ ਬੰਦੀ ਸਿੰਘਾਂ ਦਾ, ਕਿਉਂਕਿ ਇਹ ਸਾਡਾ ਹੱਕ ਆ, ਇਨਸਾਫ ਲੈਣਾ ਸਾਡਾ ਹੱਕ ਆ, ਤੇ ਇਹ ਇਨਸਾਫ ਜਿਹੜਾ ਆ ਇਹ ਸਰਕਾਰਾਂ ਨੂੰ ਕਰਨਾ ਚਾਹੀਦਾ। ਤੇ ਜੇ ਆਪਾਂ ਦੂਸਰਿਆਂ ਲਈ ਉਹੀ ਕਾਨੂੰਨ ਰੱਖਦੇ ਹਾਂ ਤੇ ਸਿੱਖਾਂ ਬਾਰੇ ਜਿਹੜਾ ਕਾਨੂੰਨ ਫਿਰ ਉਹ ਹੋਰ ਤਰ੍ਹਾਂ ਹੋ ਜਾਂਦਾ। ਇਹ ਜਿਹੜਾ ਇਹ ਦੋ ਮਤਲਬ ਲਾਓ ਤੁਸੀਂ ਤੇ ਦੋ ਰਾਵਾਂ ਦੇ ਵਿੱਚ ਸਾਡੇ ਨਾਲ ਹੋਰ ਟਰੀਟਮੈਂਟ, ਉਹਨਾਂ ਦੇ ਨਾਲ ਹੋਰ ਟਰੀਟਮੈਂਟ, ਇਹ ਵੀ ਸਾਡੇ ਲਈ ਇੱਕ ਬੇਇਨਸਾਫੀ ਆ। ਜਿਸ ਬੇਇਨਸਾਫੀ ਲਈ ਅਸੀਂ ਯਤਨਸ਼ੀਲ ਹਾਂ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਵੀ ਬਣਾਈ ਗਈ ਆ ਤੇ ਉਹ ਇਸ ਲਈ ਯਤਨਸ਼ੀਲ ਆ ਕਿ ਉਹਨਾਂ ਦੀ ਰਿਹਾਈ ਲਈ ਵੀ ਪੂਰਾ ਜਿਹੜਾ ਉਹ ਯਤਨ ਕੀਤਾ ਜਾਵੇ।
ਦਰਬਾਰ ਸਾਹਿਬ ਤੇ ਅਕਾਲ ਤਖਤ ਦੀ ਮਾਣ ਮਰਿਆਦਾ ਤੇ ਹੱਕਾਂ ਦੀ ਪ੍ਰਾਪਤੀ ਲਈ ਜਿਨ੍ਹਾਂ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀ ਯਾਦਗਾਰ ਇਸ ਗੈਲਰੀ ਬਾਰੇ ਦਰਬਾਰ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਜੀ ਨੇ ਆਪਣੇ ਕੀ ਵਿਚਾਰ ਪੇਸ਼ ਕੀਤੇ, ਆਓ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਸ਼ਹੀਦੀ ਯਾਦਗਾਰ ਦੇ ਹੇਠਾਂ ਉਹਨਾਂ ਮਹਾਨ ਸ਼ਹੀਦਾਂ ਦੀ ਸਦੀਵੀ ਯਾਦਗਾਰ ਸ਼ਹੀਦੀ ਗੈਲਰੀ ਦੇ ਰੂਪ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸੇਵਾ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ ਔਰ ਪ੍ਰਧਾਨ ਸੰਤ ਸਮਾਜ ਜੀ ਦੀ ਉਹਨਾਂ ਨੂੰ ਸੌਂਪੀ ਗਈ ਸੀ, ਉਸ ਦੀ ਸੇਵਾ ਸੰਪੂਰਨ ਹੋਣ ਤੇ ਅੱਜ ਸ਼ਹੀਦੀ ਗੈਲਰੀ ਦਾ ਉਦਘਾਟਨ ਕੀਤਾ ਗਿਆ। ਔਰ ਇਹ ਸ਼ਹੀਦੀ ਗੈਲਰੀ ਉਹਨਾਂ ਮਹਾਨ ਸ਼ਹੀਦਾਂ ਦੀ ਸਦੀਵੀ ਯਾਦਗਾਰ ਹੈ ਜਿਨ੍ਹਾਂ ਨੇ 1984 ਦੇ ਹਮਲੇ ਦੇ ਦੌਰਾਨ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਅਮਰ ਸ਼ਹੀਦ ਭਾਈ ਜਨਰਲ ਸ਼ਬੇਗ ਸਿੰਘ ਜੀ, ਅਮਰ ਸ਼ਹੀਦ ਭਾਈ ਸਾਹਿਬ ਭਾਈ ਠਾਰਾ ਸਿੰਘ ਜੀ ਔਰ ਮਹਾਨ ਸ਼ਹੀਦ ਸਿੰਘਾਂ ਸਿੰਘਣੀਆਂ ਭੁਝੰਗੀਆਂ ਹਜ਼ਾਰਾਂ ਦੇ ਗਿਣਤੀ ਵਿੱਚ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਸਨ, ਉਹਨਾਂ ਨੂੰ ਅੱਜ ਉਹਨਾਂ ਦੀ ਜਿਹੜੀ ਸਦੀਵੀ ਯਾਦਗਾਰ ਹੈ ਉਹ ਸ਼ਹੀਦੀ ਗੈਲਰੀ ਦੇ ਰੂਪ ਵਿੱਚ ਪਰਿਕਰਮਾ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਦਾਸ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਔਰ ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਔਰ ਸਮੁੱਚੇ ਖਾਲਸਾ ਪੰਥ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਉਹਨਾਂ ਮਹਾਨ ਸ਼ਹੀਦਾਂ ਦੀ ਸਦੀਵੀ ਯਾਦਗਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਸ਼ਹੀਦੀ ਗੈਲਰੀ ਦੇ ਰੂਪ ਵਿੱਚ ਸਥਾਪਿਤ ਕੀਤੀ ਗਈ ਹੈ। ਔਰ ਧੰਨਵਾਦ ਕਰਦਾ ਹੈ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮੀ ਟਕਸਾਲ, ਜਿਨ੍ਹਾਂ ਨੇ ਬਹੁਤ ਸ਼ਿੱਦਤ ਦੇ ਨਾਲ, ਬੜੀ ਦ੍ਰਿੜਤਾ ਦੇ ਨਾਲ ਔਰ ਬੜੇ ਧਿਆਨ ਦੇ ਨਾਲ ਇਹ ਜਿਹੜੀ ਸ਼ਹੀਦੀ ਗੈਲਰੀ ਦੀ ਜਿਹੜੀ ਯਾਦਗਾਰ ਹੈ ਉਹਨੂੰ ਪਰਿਕਰਮਾ ਦੇ ਵਿੱਚ ਸਥਾਪਿਤ ਕੀਤਾ। ਸਮੁੱਚੇ ਪੰਥ ਨੂੰ ਇਹ ਬੇਨਤੀ ਹੈ ਕਿ ਉਹ ਜਦ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਆਉਣ, ਇਸ ਸ਼ਹੀਦੀ ਗੈਲਰੀ ਦੇ ਦਰਸ਼ਨ ਆ ਕੇ ਜ਼ਰੂਰ ਕਰਨ ਔਰ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ, ਉਹਨਾਂ ਨੂੰ ਜ਼ਰੂਰ ਯਾਦ ਕਰਨ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ ਔਰ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਤੇ ਮੌਜੂਦ SGPC ਦੇ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਜੀ ਨੇ ਸਭੇ ਸਾਂਝੀਵਾਲ ਦੇ ਮੁਜੱਸਮੇ ਦਰਬਾਰ ਸਾਹਿਬ ਤੇ ਹੋਏ ਇਸ ਹਮਲੇ ਬਾਰੇ ਤੇ ਉਸ ਸਮੇਂ ਦੇ ਸ਼ਹੀਦੀ ਇਤਿਹਾਸ ਨੂੰ ਕਿਵੇਂ ਨਵੀਂ ਪੀੜ੍ਹੀ ਲਈ ਮੂਰਤੀਮਾਨ ਕਰਦੀ ਇਸ ਗੈਲਰੀ ਬਾਰੇ ਕੀ ਕਿਹਾ, ਆਓ ਸੁਣਾਉਂਦੇ ਹਾਂ।
ਦੇਖੋ, ਦੇਸ਼ ਨੂੰ ਆਜ਼ਾਦ ਹੋਏ ਕਹਿੰਦੇ 75 ਦੇ ਕਰੀਬ ਸਾਲ ਹੋ ਗਏ ਆ ਤੇ ਦੁਨੀਆ ਦੇ ਕਿਸੇ ਵੀ ਹਿਸਟਰੀ ਦੇ ਕਿਸੇ ਵੀ ਕਿਤਾਬ ਦੇ ਅੰਦਰ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਦੇਸ਼ ਦੀਆਂ ਫੌਜਾਂ ਉਹਨਾਂ ਦੇ ਆਪਣੇ ਹੀ ਲੋਕਾਂ 'ਤੇ ਅਤੇ ਉਹਨਾਂ ਦੇ ਧਾਰਮਿਕ ਸਥਾਨ 'ਤੇ, ਉਹ ਵੀ ਉਹ ਧਾਰਮਿਕ ਸਥਾਨ ਜਿਹੜਾ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾਂ ਦੀ ਗੱਲ ਕਰਦਾ ਹੋਵੇ, ਜਿੱਥੇ ਚਾਰ ਦਰਵਾਜ਼ੇ ਰੱਖੇ ਗਏ ਆ, ਕੁੱਲ ਦੁਨੀਆ ਤੋਂ ਲੋਕ ਸਭ ਧਰਮਾਂ ਦੇ, ਸਭ ਵਰਣਾਂ ਦੇ, ਸਭ ਜਾਤਾਂ ਦੇ ਲੋਕ ਇੱਥੇ ਆਉਂਦੇ ਆ। ਅਤੇ ਇਹ ਉਹੀ ਅਕਾਲ ਤਖਤ ਸਾਹਿਬ ਆ ਜਿਸ ਦੀ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਉਸ ਸਮੇਂ 'ਤੇ ਇੰਦਰਾ ਗਾਂਧੀ ਜਿਹੜੀ ਉਸ ਸਮੇਂ ਦੀ ਮੁੱਖ ਪ੍ਰਧਾਨ ਮੰਤਰੀ ਸੀ ਦੇਸ਼ ਦੀ, ਉਹਨੇ ਹੁਕਮ ਚਾੜ੍ਹ ਕੇ ਇੱਥੇ ਟੈਂਕ 'ਤੇ ਤੋਪ ਚਾੜ੍ਹੇ। ਇਹ ਦੇਸ਼ ਦੇ ਇਤਿਹਾਸ ਦੀ ਇੱਕ ਵੱਡੀ ਘਟਨਾ ਹੈ ਅਤੇ ਇਹ ਘਟਨਾ ਜਿਹੜੀ ਆ ਸਿੱਖਾਂ ਦੇ ਜਿਹੜੇ ਦਿਲ 'ਤੇ ਤਾਂ ਉੱਕਰੀ ਹੋਈ ਆ, ਪਰ ਨਵੀਂ ਨੌਜਵਾਨ ਪੀੜ੍ਹੀ ਜਿਹੜੀ ਆ ਉਸ ਨੂੰ ਉਸ ਸਮੇਂ ਦਾ ਜਿਹੜਾ ਮੰਜ਼ਰ ਆ ਉਹ ਉਸ ਨੂੰ ਮੂਰਤੀਮਾਨ ਕਰਨ ਵਾਸਤੇ ਜਿਹੜੇ ਉਸ ਸਮੇਂ 'ਚ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜਿਨ੍ਹਾਂ ਨੇ ਇਸ ਗੁਰਸਥਾਨ ਦੀ ਪਵਿੱਤਰਤਾ ਨੂੰ ਕਾਇਮ ਕਰਨ ਲਈ ਇਹਦੇ ਨਾਲ 38 ਹੋਰ ਜਿਹੜੇ ਗੁਰਦੁਆਰਾ ਸਾਹਿਬ 'ਤੇ ਫੌਜ ਨੇ ਹਮਲਾ ਕੀਤਾ, ਉਹ 84 ਜੂਨ ਦਾ ਜਿਹੜਾ ਵਰਤਾਰਾ ਵਾ ਉਹ ਬੜਾ ਵੱਡਾ ਦੁਖਦਾਈ ਆ ਅਤੇ ਸਿੱਖਾਂ ਦੇ ਨਸੂਰ ਆ ਇਹ ਜਿਹੜਾ ਕਦੇ ਹਮੇਸ਼ਾ ਰਿਸਦਾ ਰਹੇਗਾ। ਹਰ 6 ਜੂਨ ਨੂੰ ਜਿਹੜੇ ਸਿੱਖ ਆ ਉਹ ਦਿਨ ਵੀ ਮਨਾਉਂਦੇ ਆ, ਇਹਨਾਂ ਸ਼ਹੀਦਾਂ ਨੂੰ ਨਤਮਸਤਕ ਵੀ ਹੁੰਦੇ ਆ। ਸੋ ਇਹ ਬੜੀ ਜ਼ਰੂਰੀ ਸੀ ਕਿਉਂਕਿ ਇਤਿਹਾਸ ਜਿਹੜਾ ਜਿਉਂਦਾ ਰੱਖਣ ਵਾਸਤੇ, ਨਵੀਂ ਪੀੜ੍ਹੀ ਨੂੰ ਉਸ ਦੇ ਰੂਬਰੂ ਕਰਨ ਵਾਸਤੇ ਇਹ ਸਾਰੇ ਜਿਹੜੇ ਕਾਰਜ ਕਰਨੇ ਪੈਂਦੇ ਆ, ਚਾਹੀਦੇ ਆ। ਕਿਉਂਕਿ ਜਿਹੜੇ ਅਜਾਇਬ ਘਰ ਜਿਵੇਂ ਅਸੀਂ ਕਹਿੰਦੇ ਹਾਂ, ਇਹ ਇੱਕ ਮੂੰਹ ਤੋਂ ਬੋਲਦੀ ਤਸਵੀਰ ਆ। ਤੁਸੀਂ ਦੇਖੋ ਕਿ ਉਸ ਸਮੇਂ ਦੀ ਇੰਦਰਾ ਗਾਂਧੀ ਦੇ ਹੁਕਮਾਂ ਨਾਲ ਜੋ ਕੁਝ ਵਾਪਰਿਆ ਸੀ, ਉਹਦੀ ਹੂਬਹੂ ਤਸਵੀਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਸੇਵਾ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਿਹੜੇ ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਨੂੰ ਕਾਰ ਸੇਵਾ ਦਿੱਤੀ ਗਈ ਸੀ। ਤੋ ਇਹ ਗੈਲਰੀ ਪੂਰੀ ਸਥਾਪਿਤ ਕੀਤੀ ਗਈ ਆ, ਜਿੰਨੇ ਸ਼ਹੀਦ ਹੋਏ ਉਹਨਾਂ ਦੀਆਂ ਤਸਵੀਰਾਂ ਇੱਥੇ ਲਾਈਆਂ ਗਈਆਂ ਤੇ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੀ ਜਿਹੜੀ ਆ ਬਹੁਤ ਸਾਰੇ ਲੋਕ ਜਿਹੜੀ ਤਸਵੀਰ ਦੇਖਦੇ ਆ, ਪਰ ਅਸਲ ਜਿਹੜੀ ਇਹਨੂੰ ਮੂਰਤੀਮਾਨ ਕਰਨ ਵਾਸਤੇ ਜਿਹੜਾ ਮਾਡਲ ਤਿਆਰ ਕੀਤਾ ਗਿਆ ਉਹ ਤੁਹਾਡੇ ਸਾਹਮਣੇ ਆ। ਇਹ ਸਾਰੀ ਜਿਹੜੀ ਆ ਸ਼ਹੀਦੀ ਗੈਲਰੀ, ਇਹ ਅੱਜ ਸਮੁੱਚੇ ਮਾਨਵਤਾ ਨੂੰ ਜਿਹੜੀ ਕੀ ਹੈ ਇਹ ਸੌਂਪੀ ਗਈ ਆ। ਸੋ ਬਾਬਾ ਜੀ ਹੋਰਾਂ ਨੇ ਬਹੁਤ ਅੱਛੀ ਸੇਵਾ ਕੀਤੀ ਆ ਤੇ ਸਾਰੇ ਇਤਿਹਾਸ ਨੂੰ ਮੰਨ ਲਓ ਜਿਵੇਂ ਕਹਿੰਦੇ ਸੂਚੀਬੱਧ ਕਰਕੇ ਇਹ ਜਿਹੜੀ ਗੈਲਰੀ ਬਣਾਈ ਗਈ ਆ। ਤੋ ਇਹ ਇਸ ਦੇਸ਼ ਦੇ ਲੋਕਤੰਤਰ 'ਤੇ ਬਹੁਤ ਵੱਡਾ ਧੱਬਾ ਵਾ ਤੇ ਮੈਂ ਇਹ ਦੇਖਦਾ ਕਿ ਉਸ ਗਾਂਧੀ ਪਰਿਵਾਰ ਦਾ ਫਰਜ਼ੰਦ ਕਈ ਵਾਰ ਇੱਥੇ ਆ ਗਿਆ, ਉਹ ਆਪਦੀਆਂ ਵੋਟਾਂ ਬਟੋਰਨ ਲਈ ਆਪਣੀ ਜਿਹੜੀ ਵੋਟ ਰਾਜਨੀਤੀ ਦੇ ਤਹਿਤ ਤਾਂ ਬਹੁਤ ਵਾਰੀ ਆਇਆ, ਭਾਂਡੇ ਵੀ ਮਾਂਜੇ ਤੇ ਪਾਣੀ ਵੀ ਪਿਆਇਆ। ਅਸੀਂ ਇੱਥੇ ਆਏ ਤੇ ਕਿਉਂਕਿ ਕੋਈ ਵੀ ਇੱਥੇ ਆਉਂਦਾ ਉਸ ਨੂੰ ਇੱਥੇ ਜਗ੍ਹਾ ਮਿਲਦੀ ਆ, ਪਰ ਇਸ ਜਿਹੜਾ ਕਾਰਾ ਕੀਤਾ ਸੀ ਉਸ ਕਾਰੇ ਦੀ ਅੱਜ ਤੱਕ ਉਹਨਾਂ ਦੇ ਮਨ ਦੇ ਵਿੱਚ ਨਾ ਮਾਫੀ ਆ ਤੇ ਨਾ ਕੋਈ ਹੋਰ ਗੱਲ ਆ। ਕਿਸੇ ਵਿਸ਼ੇਸ਼ ਨਾਲ ਦੁੱਖ ਜੋ ਹੋ ਸਕਦਾ, ਲੜਾਈ ਹੋ ਸਕਦੀ ਆ, ਪਰ ਰੱਬ ਦੇ ਘਰ ਦੇ ਨਾਲ ਲੜਾਈ ਨਹੀਂ ਹੋ ਸਕਦੀ। ਇਹ ਉਸ ਸਮੇਂ ਜੋ ਇੰਦਰਾ ਗਾਂਧੀ ਨੇ ਕੀਤਾ, ਇੱਕ ਪੱਤਰਕਾਰ ਸਵਾਲ ਪੁੱਛ ਰਿਹਾ ਸੀ ਕਿ ਉਸ ਦਾ ਆਪਾਂ ਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਮਿਲਿਆ। ਮੁਆਵਜ਼ਾ ਸਿੱਖੀ ਦਾ ਇਤਿਹਾਸ ਜਿਹੜਾ ਵਾ ਉਹ ਦਿੰਦਾ ਰਹਿੰਦਾ ਵਾ ਤੇ ਮੁਆਵਜ਼ਾ ਉਹਨਾਂ ਨੂੰ ਮਿਲ ਵੀ ਚੁੱਕਿਆ, ਦੁਨੀਆ ਨੇ ਇਹ ਸਾਰਾ ਕੁਝ ਦੇਖਿਆ ਹੋਇਆ।
ਗਰੇਵਾਲ ਸਾਹਿਬ, ਤੁਸੀਂ ਉਸ ਵੇਲੇ ਦੇ ਕਿਉਂਕਿ ਇੱਕ ਗਵਾਹ ਵੀ ਹੋ, ਕਿਉਂਕਿ ਤੁਸੀਂ ਵੀ ਉਹ ਸਾਰਾ ਮੰਜ਼ਰ ਦੇਖਿਆ, ਤਾਂ ਜੋ ਹਾਲਾਤ ਉਸ ਵੇਲੇ ਬਣੇ ਸੀਗੇ, ਕੀ ਸਰਕਾਰਾਂ ਦੀ ਕੀ ਮਨਸ਼ਾ ਕੀ ਜਾਪਦੀ ਸੀ? ਕਿਉਂਕਿ ਹਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਨਾ ਬੰਦੀ ਸਿੰਘਾਂ ਦੀ ਗੱਲ ਕਰ ਲਈ, ਨਾ ਉੱਥੇ ਇਨਸਾਫ ਮਿਲਿਆ, ਤਾਂ ਕਿਵੇਂ ਵੇਖਦੇ ਹੋ ਸਰ ਚੀਜ਼?
ਦੇਖੋ ਜੀ, ਸਰਕਾਰਾਂ ਜਿਹੜੀਆਂ ਨਾ ਉਹਨਾਂ ਨੇ ਗੱਲ ਉਹ ਕਰਨੀ ਹੁੰਦੀ ਹੈ ਜਿਹੜੇ ਦੁਸ਼ਮਣ ਬਾਤ ਕਰੇ ਯਾਰ ਹੋਣੀ। ਇੱਥੇ ਮੈਂ ਕਹਾਂਗਾ ਕਿ ਇਹ ਸਰਕਾਰ ਸਾਡੀ ਨਹੀਂ ਸੀ, ਇਹ ਦੁਸ਼ਮਣ ਦੀ ਸਰਕਾਰ ਸੀ ਜਿਹਨੇ ਸਿੱਖਾਂ ਦੇ ਇਸ ਧਾਰਮਿਕ ਸਥਾਨ ਦੇ ਉੱਤੇ ਏਡਾ ਵੱਡਾ ਹੱਲਾ ਬੋਲਿਆ। ਇੱਥੇ ਟੈਂਕ ਤੋਂ ਚੜ੍ਹਨ ਦਾ ਕੋਈ ਮਸਲਾ ਨਹੀਂ ਸੀ, ਇੱਥੇ ਕੋਈ ਵੀ ਐਸੀ ਗੱਲ ਨਹੀਂ ਸੀ, ਇਸ ਨੂੰ ਬੜੇ ਢੰਗ ਨਾਲ ਸਮੇਟਿਆ ਜਾ ਸਕਦਾ ਸੀ। ਪਰ ਇਹ 18 ਮਹੀਨੇ ਪਹਿਲਾਂ ਜਿਹੜਾ ਕੇ ਸੁੰਦਰ ਜੀ ਦੇਸ਼ ਦਾ ਜਰਨੈਲ ਰਿਹਾ, ਉਹ 18 ਮਹੀਨੇ ਪਹਿਲਾਂ ਦੱਸ ਰਿਹਾ ਕਿ ਇਹ ਦਰਬਾਰ ਸਾਹਿਬ 'ਤੇ ਹਮਲਾ ਕਰਨ ਦੀ ਜਿਹੜੀ ਨੀਤੀ ਅਤੇ ਜਿਹੜਾ ਉਹਨਾਂ ਦਾ ਸਾਰਾ ਢਾਂਚਾ ਵਾਂਚਾ ਸਾਰਾ ਤਿਆਰ ਕੀਤਾ ਗਿਆ ਸੀ, ਇਹ ਮਨਸ਼ਾ ਨਾਲ ਆਈ ਸੀ ਇੰਦਰਾ ਗਾਂਧੀ, ਕਿਉਂਕਿ ਉਹ ਦੇਸ਼ ਦੇ ਅੰਦਰ ਐਮਰਜੈਂਸੀ ਤੋਂ ਬਾਅਦ ਆਪਦੀ ਜਿਹੜੀ ਸੱਤਾ ਦੀ ਜਿਹੜੀ ਉਹਨਾਂ ਦੀ ਜ਼ਮੀਨ ਸੀ ਉਹ ਗੁਆ ਚੁੱਕੀ ਸੀ ਅਤੇ ਉਹਨੇ ਕਿਹਾ ਕਿ ਮੈਂ ਸਿੱਖਾਂ ਨੂੰ ਮਾਰ ਕੇ ਬਹੁ ਗਿਣਤੀ ਲੋਕਾਂ ਨੂੰ ਮੈਂ ਇੱਥੇ ਬਚਾਉਣਾ ਚਾਹੁੰਦੀ ਹਾਂ। ਸੋ ਇਸ ਕਰਕੇ ਉਹਨੇ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ, ਉਹਨੇ ਮਿੱਥ ਕੇ ਇਹ ਗੱਲ ਕੀਤੀ ਹੈ, ਇਹ ਅਚਾਨਕ ਵਾਪਰਿਆ ਵਰਤਾਰਾ ਨਹੀਂ ਸੀ।
ਜੀ।